ਪੂਰਨ ਅਵਤਾਰ ਕਿਹਾ ਗਿਆ ਹੈ ਰਾਮਚੰਦਰ ਜੀ ਨੂੰ। ਉਮਰ ਕਿੰਨੀ ਹੈ? 10,000 ਬਰਸ ਤੋਂ ਵੀ, 10 ਸਹੰਸਰ 10 ਵਰਖ ਪਰਮਾਨਾ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ 10,000, 10,000 ਤੋਂ 10 ਵਰ੍ਹੇ ਉੱਤੇ ਲੰਘੇ ਨੇ। ਇੰਨਾ ਚਿਰ ਰਾਮ ਜੀ ਸੰਸਾਰ ਵਿੱਚ ਰਹੇ। ਤੇ ਫਿਰ ਉਹਨਾਂ ਦੇ ਕਰਤੱਵ, ਸਭ ਤੋਂ ਵੱਡਾ ਕਰਤੱਵ ਕੀ ਕੀਤਾ ਰਾਮ ਜੀ ਨੇ? ਰਾਖਸ਼ਣੀ ਤਾੜਕਾ ਮਾਰੀ, ਵਿਸ਼ਵਾਮਿੱਤਰ ਦੇ ਕਹਿਣ ਤੋਂ ਹੋਰ ਕਈ ਮਰੀਚ ਵਰਗੇ ਮਾਰੇ, ਰਾਵਣ ਤੇ ਕੁੰਭਕਰਨ ਵਰਗੇ ਮਾਰ ਦਿੱਤੇ, ਦੇਵਤੇ ਕੈਦ ਵਿੱਚੋਂ ਛੁਡਾ ਲਏ, ਤੇ ਸੀਤਾ ਨੂੰ ਚੁੱਕ ਕੇ ਲੈ ਗਿਆ ਸੀ ਰਾਵਣ ਤੇ ਉਹ ਵਾਪਸ ਲੈ ਆਏ, ਤੇ 10,000 ਸਾਲ ਸੰਸਾਰ ਵਿੱਚ ਰਹੇ, ਇਹ ਕਰਤੱਵ ਕੀਤੇ। ਤੇ ਫਿਰ ਹਿੰਦੁਸਤਾਨ ਤੋਂ ਕੇਵਲ ਲੰਕਾ ਦੇ ਵਿੱਚ ਤਾਂ ਗਏ, ਲੜਾਈ ਦੇ ਕਾਰਨ ਕਿਸੇ ਮੁਲਕ 'ਚ ਨਹੀਂ ਗਏ, ਹਿੰਦੁਸਤਾਨ 'ਚ ਰਹੇ। ਉਮਰ ਐਡੀ ਵੱਡੀ ਸੀ। ਭਗਵਾਨ ਰਾਮਚੰਦਰ ਜੀ ਨੂੰ ਉਹਨਾਂ ਦੀ ਮਾਤਾ ਕੌਸ਼ੱਲਿਆ ਲੈ ਕੇ ਗਈ ਦੇਵੀ ਦੇ ਮੰਦਰ ਵਿੱਚ। ਇਤਿਹਾਸ ਹੈ ਉਹਨਾਂ ਦਾ, ਤ੍ਰੇਤੇ ਦਾ। ਕਾਹਦੇ ਵਾਸਤੇ? ਮੈਂ ਆਪਣੇ ਪੁੱਤਰ ਨੂੰ ਮੱਥਾ ਟਿਕਾ ਲਿਆਂ। ਉਹਨੂੰ ਕਿਹੜਾ ਇਹ ਪਤਾ ਸੀ ਵੀ ਇਹ ਵਿਸ਼ਨੂੰ ਦਾ ਅਵਤਾਰ ਨੇ। ਰਾਮ ਜੀ ਨੇ ਸੋਚਿਆ ਵੀ ਮਾਂ ਨੂੰ ਕਿਰਤਮ ਪੂਜਾ ਤੇ ਕਿਵੇਂ ਹਟਾਈਏ, ਮਾਂ ਹੈ, ਕਹੂਗੀ ਪੁੱਤ ਹੋ ਕੇ ਮੈਨੂੰ ਸਿੱਖਿਆ ਦਿੰਦਾ। ਉਹਨਾਂ ਨੇ ਉੱਥੇ ਸ਼ਕਤੀ ਦਿਖਾਈ, ਜਿੱਥੇ ਉਹਦੀ ਪ੍ਰਤਿਮਾ ਸੀ ਨਾ, ਮੂਰਤੀ ਸੀ ਦੇਵੀ ਦੀ, ਉਹ ਲੋਪ ਕਰ ਦਿੱਤੀ। ਉਹ ਦਿਖਣ ਤੇ ਹਟ ਗਈ ਤੇ ਉੱਥੇ ਰਾਮ ਜੀ ਬੈਠੇ। ਤੇ ਮਾਤਾ ਕੌਸ਼ੱਲਿਆ ਨੂੰ ਦੇਖ ਕੇ ਸਮਝ ਆਈ ਵੀ ਮੇਰਾ ਪੁੱਤਰ ਤਾਂ ਈਸ਼ਵਰ ਹੈ। ਤੇ ਮੁੜ ਕੇ ਫੇਰ ਮੋਹ ਦੀ ਕਨਾਤ ਤਾਣ ਦਿੱਤੀ। ਇਹ ਐਸਾ ਤਾਂ ਕੁਛ ਕਰਦਾ ਹੀ ਹੁੰਦਾ ਅਵਤਾਰ। ਇਹ ਸ਼ਕਤੀ ਦਿਖਾਈ, ਹੋਰ ਵੀ ਕਈ ਥਾਂ ਤੇ ਦਿਖਾਈਆਂ, ਅਸਵੀ ਨੇ ਦੱਸ ਦਿੱਤੀ। ਤੇ ਹੁਣ ਗੱਲ ਰਹਿ ਗਈ ਪ੍ਰਗਿਆ ਦੀ। ਪ੍ਰਗਿਆ ਦਾ ਅਰਥ ਹੈ ਬੁੱਧ। ਰਾਮਚੰਦਰ ਜੀ ਨੂੰ 64 ਦਿਨ ਬ੍ਰਹਮ ਵਿਦਿਆ ਪੜ੍ਹਨ ਵਾਸਤੇ ਵਸ਼ਿਸ਼ਟ ਗੁਰੂ ਦੇ ਕੋਲ ਸ਼ਿਸ਼ ਬਣ ਕੇ ਉਹਨਾਂ ਦੇ ਗੁਰੂਕੁਲ ਦੇ ਵਿੱਚ ਰਹਿਣਾ ਪਿਆ ਤੇ ਤਿੰਨੇ ਭਰਾ ਵੀ ਨਾਲ ਸੀ ਇਹਨਾਂ ਦੇ। 64 ਦਿਨ ਰਹੇ, ਦਸ਼ਰਥ ਨੇ ਭੇਜੇ। ਔਰ ਫਿਰ ਵਿਸ਼ਵਾਮਿੱਤਰ ਨੂੰ ਗੁਰੂ ਧਾਰਨ ਕੀਤਾ ਸ਼ਸਤਰ ਵਿਦਿਆ ਦਾ। 8 ਦਿਨ ਸ਼ਸਤਰ ਵਿਦਿਆ ਸਿੱਖੀ। ਦੁਆਪਰ ਦਾ ਯੁੱਗ।